ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭੈਣ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਅਸੀਂ ਚੱਲੇ ਆ ਅੱਜ ਭਾਈ ਸ਼ਾਲੋ ਜੀ ਦੇ ਮੇਲੇ ਤੇ। ਠੀਕ ਹੈ ਜੀ, ਤੁਹਾਨੂੰ ਮੇਲੇ ਦਰਸ਼ਨ ਕਰਾਉਣੇ ਆ। ਤੇ ਅੱਜ ਦੀ ਰਾਤ ਅਸੀਂ ਚੱਲੇ ਆ ਤੇ ਕੱਲ ਦਿਨੇ ਵੀ ਜਾਵਾਂਗੇ, ਕੱਲ ਦਿਨ ਦਾ ਵੀ ਨਹੀਂ, ਬਸ ਲਾਸਟ ਤੱਕ ਬਣੇ ਰਹੋ, ਕੱਲ ਦਿਨ ਦਾ ਵੀ ਵਿਖਾਵਾਂਗੇ ਤੁਹਾਨੂੰ।
ਆਪਣੇ ਨਾਲ ਆਪਣਾ ਛੋਟਾ ਵੀ ਆ ਤੇ ਵੱਡਾ ਵੀ ਆ।
ਤੂੰ ਕਿਉਂਕਿ ਇਹ ਵੀ ਵਿੱਚੋਂ ਥੋੜਾ ਜਿਹਾ ਤਤਲਾਉਂਦਾ ਵਾ, ਇਹ ਇਹ ਬੜੀ ਕਮਾਲ ਦੀ ਆਈਟਮ ਜੇ। ਤੇ ਚਲੋ ਅਸੀਂ ਸੋਚ ਚੱਲੇ ਆ ਵੀ ਅੱਜ ਤੋਤਲੇ ਦੀ ਵੀਡੀਓ ਬਣਾਵਾਂਗੇ ਮਾੜੀ ਜਿਹੀ, ਤੇ ਅਸੀਂ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਠੀਕ ਆ ਜੀ, ਠੀਕ ਆ ਜੀ, ਚਲੋ ਜੀ, ਚੱਲ ਚੱਲ।
ਅੱਧੀ ਚੰਨੀ ਦੀ ਆ।
ਹੈਂ?
ਅੱਧੀ ਚੰਨੀ ਦੀ ਆ।
ਕੀ?
ਪਹਿਲੇ ਤਾਂ ਅੱਧੀ ਚੰਨੀ ਦੀ ਆ ਸੀ, ਹੁਣ
ਨਹੀਂ, ਉੱਥੇ ਉੱਥੇ ਖਾਣਾ ਕੀ ਕੀ ਆ?
ਉੱਥੇ ਬਸ ਲੰਗਰ ਥਾਂ ਤੇ ਪੀ ਤਿੰਨ ਥਾਂ ਤੇ ਪੀਜ਼ਾ ਥਾਂ ਤੇ ਚਲੋ।
ਅੱਛਾ।
ਆਈਸਕ੍ਰੀਮ ਖਾਣੀ, ice cream.
Ice cream.
Ice cream.
ਅੱਛਾ, ਆਈਸਕ੍ਰੀਮ।
ਉੱਥੇ ਉੱਥੇ ਚਾਕਲੇਟੀ ਚਾਕਲੇਟੀ ਉਹ ਲੀਚੀ ਵਾਲਾ ਹੁੰਦਾ ਵਾ।
ਅੱਛਾ।
ਚਾਕਲੇਟੀ ਲੀਚੀ ਵਾਲਾ।
ਅੱਛਾ, ਉਹ ਵੀ ਖਾਣਾ ਵਾ?
ਹਾਂ।
ਤੁਹਾਡੀ ਭਲੀ ਹੋਵੇ ਤੂੰ ਤੇ।
ਔਰ ਚਾਕਲੇਟ ਤੇ ਲੀਚੀ ਵਾਲਾ ਆਈਸਕ੍ਰੀਮ ਚ ਫਲੇਵਰ ਹੁੰਦਾ, ਉਹ ਵੀ ਖਾਣਾ।
ਅੱਛਾ, ਮੇਲਾ ਕਿੱਡਾ ਕੁ ਵੱਡਾ ਲੱਗਾ ਵਾ?
ਬੜਾ ਵੱਡਾ।
ਹੈਂ?
ਹਾਂ।
ਓਹੋ, ਕਿੱਡਾ ਵੱਡਾ, ਹੱਥ ਕਰਕੇ ਦੱਸ। ਐਡਾ ਵੱਡਾ।
ਉਹ ਤੁਹਾਡੀ ਭਲੀ ਹੋਵੇ, ਏਡਾ ਵੱਡਾ ਮੇਲਾ ਲੱਗਾ। ਅੱਛਾ, ਛਾਤੀ ਪਾੜ ਮੇਲਾ ਲੱਗਾ ਵਾ। ਚੱਲ ਵੇ ਫਟਾਫਟ ਪਹੁੰਚੀਏ ਉੱਥੇ।
ਉਹ ਦੇਖੋ ਭਾਈ ਚੱਲੋ ਤਾਂ ਮੇਲਾ।
ਅੱਛਾ, ਮੇਲਾ। ਲਓ, ਤੁਸੀਂ ਦੇਖ ਸਕਦੇ ਹੋ, ਇੱਥੋਂ ਲੈ ਕਰਕੇ ਆਪਾਂ ਜਾਣਾ ਤੁਰਦੇ ਤੁਰਦੇ ਤੇ ਆਹ ਪੂਰਾ ਮੇਲਾ ਭਰਿਆ ਆ ਉਹ ਗੁਰਦੁਆਰੇ ਤੱਕ। ਇੱਥੇ ਲਾਈ ਆ ਚਾਰ ਸਾਹਿਬਜ਼ਾਦੇ। ਆਹ ਵਧੀਆ ਫਿਲਮ ਲਾਈ ਆ, ਪਰ ਇਹ ਚੀਜ਼ ਵਧੀਆ ਕੀਤੀ ਆ ਉਹਨਾਂ ਨੇ, ਚਾਰ ਸਾਹਿਬਜ਼ਾਦੇ ਦੀ ਫਿਲਮ ਲਾਈ ਆ, ਬਹੁਤ ਵਧੀਆ ਗੱਲ ਆ। ਬਾਕੀ ਇਹ ਵੀ ਤੁਹਾਨੂੰ ਹੁਣ ਗਾਂਹ ਤੱਕ ਜਾਂਦੇ ਆ, ਇੱਥੋਂ ਹੁਣ ਮੇਲਾ ਹੋ ਗਿਆ ਸ਼ੁਰੂ। ਅਹ ਇੱਥੇ ਨਾ ਪਿੰਡਾਂ ਦੇ ਜਿੱਥੇ ਭਾਈ ਸਾਲੂ ਜੀ ਦਾ ਗੁਰਦੁਆਰਾ ਬਣਿਆ ਹੋਇਆ ਨਾ, ਤੇ ਇੱਥੇ ਰੋਡ ਬਹੁਤ ਛੋਟਾ ਆ, ਗੱਡੀਆਂ ਵੀ ਆਉਂਦੀਆਂ ਨੇ, ਟੈਂਪੂ ਵੀ ਆਉਂਦੇ ਨੇ, ਰਸ਼ ਬਹੁਤ ਜ਼ਿਆਦਾ ਹੋ ਜਾਂਦਾ। ਇਸ ਕਰਕੇ ਥੋੜਾ ਜਿਹਾ ਅਸੀਂ ਨਾ ਤੇ ਆਪਾਂ ਪੈਰੀ ਵੀ ਤੁਰਦੇ ਹੁਣ, ਪਤਾ ਨੀ ਕਿਹੜੀ ਪੈਲੀ ਹੈ, ਲਾਗੇ ਲਾਗੇ ਪੈਲੀਆਂ ਖਾਲੀ ਕਰਾਈਆਂ। ਕੱਲ ਕਬੱਡੀ ਵੀ ਹੋਣੀ ਹੈ ਤੇ ਹੋਰ ਵੀ ਪ੍ਰੋਗਰਾਮ ਬਹੁਤ ਆ ਲਾਗੇ ਛਾਗੇ, ਮਤਲਬ ਲੰਗਰ ਦਾ ਪ੍ਰੋਗਰਾਮ ਵੀ ਬਹੁਤ ਆ ਤੇ ਕੱਲ ਸੰਗਤ ਵੀ ਹੋਰ ਜ਼ਿਆਦਾ ਹੋਣੀ ਹੈ, ਕਿਉਂਕਿ ਲਾਗੇ ਛਾਗੇ ਪਿੰਡਾਂ ਤੋਂ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਇੱਥੇ। ਇੱਥੋਂ ਪਤਾ ਲੱਗਦਾ ਵੀ ਇੱਥੇ ਨਿਹੰਗ ਫੌਜਾਂ ਵੀ ਹੈਗੀਆਂ ਨੇ। ਕਿਆ ਬਾਤ ਹੈ। ਕਿਉਂ ਇਹ ਨਿਹੰਗ ਸਿੰਘਾਂ ਵਾਲੇ? ਕਿਆ ਬਾਤ ਹੈ, ਕਿਆ ਬਾਤ ਹੈ।
ਲੱਗੀਆਂ ਹੁਣ ਮੈਂ ਭਰਨ ਤਾਂ ਤੇ ਫਿਰ ਵੈਰ ਨਹੀਂ
ਸਿੰਘਾਣਾ ਬਾਈ ਦਾ। ਆਏ ਹਾਏ।
ਅਸੀਂ ਆਏ ਆ ਝੂਟੇ ਲੈਣ। ਵੇਖੋ ਹੁਣ ਕਾਹਤੇ ਲੈਨੇ ਆ, ਕਿ ਬੇੜੀ ਤੇ ਲੈਨੇ ਆ ਜਾਂ ਗੋਲ ਤੇ ਲੈਨੇ ਆ। ਤੇ ਹੋਰ ਵੀ ਲੱਗਿਆ ਝੂਟੇ ਦਾ, ਮਿੱਕੀ ਮਾਊਸ, ਕਿੱਡਾ ਤਗੜਾ ਮਿੱਕੀ ਮਾਊਸ ਲਾਇਆ ਉਹਨਾਂ ਨੇ। ਤੇ ਇੱਕ ਉਹ ਬੇੜੀ ਲੱਗੀ ਛੋਟੀ ਬੱਚਿਆਂ ਵਾਲੀ, ਆਹ ਵੀ ਗੱਡੀ ਲੱਗੀ। ਅਸੀਂ ਇਹ ਤੇ ਕਾਹਤੇ ਲੈਨੇ ਆ ਝੂਟਾ, ਜਾਂ ਇੱਥੇ ਲੈਨੇ ਆ ਬੇੜੀ ਤੇ ਤੇ ਜਾਂ ਗੋਲ ਤੇ। ਆਹ ਜਿਹੜੇ ਨੇ ਨਿੱਕੇ ਨਿੱਕੇ ਨਿਆਣੇ ਨੇ, ਉਹ ਵੀ ਜੰਪਿੰਗ ਕਰਦੇ ਰਹਿੰਦੇ ਆ। ਆਏ ਹਾਏ ਆਏ ਹਾਏ ਆਏ ਆਏ ਆਏ। ਇਹ ਨਿਆਣੇ ਪੂਰਾ ਇੰਜੋਏ ਕਰਦੇ ਇਹਦੇ ਵਿੱਚ। ਆਹ ਲਓ ਵੀ, ਆਪਣੀ ਸ਼ੈਤਾਨ ਦੀ ਟੂਟੀ ਉੱਤੇ ਚੜ ਗਈ ਆ। ਉਹ ਜਾਂਦਾ ਉੱਤੇ, ਉਹ ਚੜੇ ਨਹੀਂ ਗਿਆ ਤੇ ਬਸ ਹੋ ਗਿਆ, ਇੱਥੇ ਰਹਿ ਗਿਆ।
ਆਪਣਾ ਨਿੱਕਾ ਹਟਣ ਦਾ ਨਾਂ ਹੀ ਨਹੀਂ ਲੈਣ ਦਿਆ, ਬੜੇ ਚਿਰ ਦਾ ਦਿਆ ਮਿੱਕੀ ਮਾਊਸ ਝੂਟੇ ਲੈਣ। ਬਾਕੀ ਭਾਜੀ ਹੁਣੀ ਉਹ ਬੈਠੇ ਉਧਰ ਐ। ਬਾਕੀ ਉਧਰ ਲੈਣ ਦੇ ਨਿੱਕੀ ਕਿਸ਼ਤੀ ਤੇ, ਤੇ ਇੱਧਰ ਛੋਟਾ ਲੈਣ ਦਿਆ ਆ ਵੀ। ਪਤਾ ਨਹੀਂ ਕਿੱਥੇ ਗਿਆ ਉਹ, ਪਤਾ ਨਹੀਂ ਕਿੱਧਰ ਗਿਆ, ਚੜ ਗਿਆ ਲੱਗਦਾ ਉੱਤੇ ਫੇਰ। ਚਲੋ ਵੀ ਹੁਣ ਉਹਨੂੰ ਬੁਲਾਈਏ ਤੇ ਭਾਜੀ ਹੁਣਾਂ ਨੂੰ ਵੀ ਸੱਦੀਏ ਤੇ ਫਿਰ ਆਪਾਂ। ਇਹ ਮਾਮੇ ਯਾਰ ਦਾ ਡਰਦਾ ਵੀ ਬੜਾ ਵਾ ਤੇ ਮਸਤੀ ਵੀ ਕਰਨੀ ਆ ਇਹਨੇ। ਆ ਵੀ ਛਾਲ ਮਾਰ, ਛਾਲ ਮਾਰ, ਛਾਲ। ਉਹ ਤੇਰੀ ਭਲੀ ਹੋਵੇ, ਉੱਥੇ ਉੱਥੇ ਹੀ ਅੜ ਜਾਂਦਾ ਉਹ ਨਿਗਰਾਂ ਦੇ।
Are you comedy me?
ਉਹ ਕੀ ਸੀ ਕਰਦਾ ਆ ਹਲੇ? ਛਾਲ ਮਾਰਿਆ ਕਰ, ਛਾਲ ਨਹੀਂ ਮਾਰਦਾ। ਜਾ ਛਾਲ, ਛਾਲ ਮਾਰ ਉੱਤੇ ਜਾ ਕੇ। ਐ ਆਹੋ ਆਹੋ। ਇਹ ਅੱਕ ਗਿਆ, ਇਹ ਅੱਕ ਗਿਆ ਹੁਣ ਬਹੁਤ ਜ਼ਿਆਦਾ। ਆਪਣੇ ਮੰਮਾ ਨੂੰ ਆਵਾਜ਼ ਮਾਰਨ ਦੇ ਹੁਣ ਬੇੜੀ ਤੋਂ। ਸੌਰੀ, ਬੇੜੀ ਦੇ ਝੂਟੇ ਲੱਗੇ ਲੈਣ ਤੇ ਬੇੜੀ ਇਹਨਾਂ ਨੇ ਬੇੜੀ ਵੀ ਬੰਦ ਕਰਤੀ ਤੇ ਵੱਡਾ ਝੂਟਾ ਵੀ ਬੰਦ ਕਰਤਾ। ਤੇ ਆ ਹੁਣ ਐ ਛੋਟੇ ਕੋਚ ਸਾਹਿਬ ਹੋਏ ਮੂਰੇ। ਓ ਮਾਤਾ ਈ ਆ, ਹੋਰ ਤਾਂ ਹੈ ਬਗਾਨਾ। ਉਹ ਜਾ ਓਏ, ਮਿਸ ਕਰੀ ਜਾਂਦਿਆ ਵਾ, ਗੋਲੀਆਂ ਗੋਲੀਆਂ ਵੇਸਟ ਜਾਂਦੀਆਂ ਈ ਓ। ਹੁਣ ਐ ਹੈਵੀ ਨੇ ਫੋੜਿਆ ਬਗਾਨਾ ਆ ਵਾਲਾ ਇੱਥੋਂ, ਆ ਬਗਾਨਾ ਫੋੜਿਆ ਵੀ ਨੇ, ਰੈੱਡ ਵਾਲਾ, ਰੈੱਡ ਵਾਲਾ ਬਗਾਨਾ ਫੋੜਦਾ ਹੈਵੀ ਤੂੰ। ਉਹ ਇੱਕ ਹੋਰ ਫੋੜਦਾ ਈ, ਉਹ ਰੈੱਡ ਦੇ ਨਾਲ ਵਾਲਾ ਇੱਥੇ ਜਿਹੜਾ ਹੈਗਾ ਇੱਕ, ਉਹ ਵੀ ਰੈੱਡ ਹੀ। ਐ ਵੀ ਫੋੜਦਾ ਬਗਾਨੇ, ਐ ਵੀ ਪੂਰੇ ਪੂਰੇ ਬਗਾਨੇ ਫੋੜਨ ਦਿਆ ਵਾ। ਉਹ ਤੇਰੀ ਭਲੀ ਰੇ, ਐ ਵੀ ਦਿਆ ਈ ਠਾ ਠਾ ਕਰਨ। ਓਏ ਤਿੱਤੀਆਂ ਖਾਣੀਆਂ? ਤਿੱਤੀਆਂ, ਤਿੱਤੀਆਂ ਨਹੀਂ ਖਾਣੀਆਂ? ਕਹਿੰਦਾ ਨਹੀਂ ਖਾਣੀਆਂ ਤਿੱਤੀਆਂ।
ਛੋਟੇ ਆ ਜ਼ਿਆਦਾ ਇੱਥੇ।
ਖਾਣ ਪੀਣ ਚ ਪੂਰਾ ਮਾਹਿਰ ਆ ਮੁੰਡਾ ਸਾਡਾ। ਕਿਉਂ ਆਏ ਇੱਥੇ ਰੱਖ। ਉਹ ਉਹ ਤੁਹਾਡੀ ਭਲੀ। ਓਏ ਕੁਛ ਨਹੀਂ ਛੱਡਦਾ ਵੇਲੇ, ਡੂਨਾ ਡੂਨਾ ਪੂਰਾ ਸਾਫ਼ ਕਰਤਾ ਅਗਲੇ ਨੇ। ਓਏ ਐ ਚਿੱਟਾ ਕੱਢਤਾ ਡੂਨਾ ਪਹਿਲਾਂ ਵਾਂਗੂ।
No, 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 no.
ਹਾਏ ਹੁਣ ਮਿਰਚ ਲੱਗਣ ਦੀ ਆ। ਹਾਏ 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 ਹਾਏ, ਪਾਣੀ ਪਾਣੀ। ਓਏ ਪਾਣੀ ਪਾਣੀ ਚਾਹੀਦਾ ਵਾ? ਆ ਵੇ ਆ ਭਾਗ ਲੱਲਾ ਲੱਲਾ, ਤੈਨੂੰ ਨਹਾਉਣ ਲਈ ਚਾਹੀਦਾ, ਪੀਣ ਲਈ ਲੈਣਾ ਤੂੰ। ਅਸੀਂ ਤੇ ਪਹਿਲਾਂ ਚੱਲੇ ਸੀਗੇ ਘਰ, ਫਿਰ ਭਾਜੀ ਹੁਣੀ ਆਂਦੇ ਵੀ ਪਹਿਲਾਂ ਗੁਰਦੁਆਰੇ ਪ੍ਰਸ਼ਾਦਾ ਪਾਣੀ ਛਕ ਲਓ, ਤੇ ਮੈਂ ਚਲੋ ਭਾਜੀ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਹੋ ਜਾਣਗੇ।
ਪਿੰਡ ਨੂੰ ਘੇਰਾ, ਢਾਈ ਦਾ ਟਾਈਮ ਹੋਇਆ, ਤੜਕੇ ਸਾਰ ਦਾ ਘੁੱਪ ਹਨੇਰਾ। ਐਸ ਪੀ ਭੱਟੀ ਨੇ ਜਾ ਕੇ ਕੀਤੀ ਆਪੇ ਗਵਾਹੀ, ਹਿੱਟੂਆਂ ਸਰਕਾਰ ਦਿਆਂ ਗੋਲੀ ਚੰਦੋ ਕਲਾਂ ਚਲਾਈ। ਪੰਥਕ ਹਮਦਰਦਾਂ ਤੇ ਸੀ ਚਲਾਈ ਅੰਨੇਵਾ ਗੋਲੀ ਸੀ।
ਲੋ ਜੀ, ਆ ਬਾਬਾ ਜੀ ਨੇ ਆ ਗੁਰਦੁਆਰਾ ਸਾਹਿਬ ਦੇ ਭਾਈ ਸ਼ਾਲੋ ਜੀ ਦੇ, ਠੀਕ ਹੈ ਜੀ, ਇਹ ਸੇਵਾਦਾਰ ਨੇ ਇੱਥੋਂ ਦੇ। ਤੇ ਜੇ ਸਵੇਰੇ ਸਮਾਂ ਲੱਗਾ ਤਾਂ ਇਹਨਾਂ ਨੂੰ ਜ਼ਰੂਰ ਮਿਲਾਂਗੇ, ਇਹਨਾਂ ਕੋਲ ਇਤਿਹਾਸ ਸਰਵਣ ਕਰਾਂਗੇ ਭਾਈ ਸ਼ਾਲੋ ਜੀ ਦਾ।
ਕੱਢ ਲਏ ਮੋਰਚੇ ਨੇ ਆ ਕੇ ਪਿੰਡ ਦੇ ਚਾਰ ਚੁਫੇਰੇ, ਸੀ ਸੱਤ ਹਜ਼ਾਰ ਬੰਦੇ ਪਾ ਲਏ ਸਾਰੇ ਪਿੰਡ ਨੂੰ ਘੇਰੇ। ਸੰਤਾਂ ਨੂੰ ਮਾਰ।
ਸੱਟ ਨਾ ਲਵਾ ਲਿਓ, ਮਸਤੀਆਂ ਕਰਨ ਦੇ ਬਹਿ ਗਏ, ਸੱਟ ਨਾ ਲਵਾ ਲਿਓ ਤੁਸੀਂ। ਇਹ ਕਿੱਦਾਂ ਲੱਗਿਆ? ਹੁਣ ਵੱਡੇ ਦੀ ਵਾਰੀ ਤੇ ਨਿੱਕਾ ਉੱਤੇ ਬੈਠਾ। ਅੱਗੋਂ ਤੱਕ ਧਾਰੇ ਕੱਢ ਲਾ ਆ ਬੜਾ ਚਲਾ। ਹਾਂ ਉਸਤਾਦ ਐਡਾ ਕਾਲਾ ਉੱਤੋਂ ਸਿੰਗ ਲਾਏ ਉਹ ਤੁਹਾਡੀ ਭਲੀ ਹਿਸਾਬ ਨਾਲ ਲੱਗਣ ਡਿਆ ਬੰਦਾ।
The next day.
ਲਓ ਵੀ ਅਸੀਂ ਨਿਕਲ ਚੁੱਕੇ ਹਾਂ ਘਰੋਂ ਤੇ ਥੋੜੀ ਕੁ ਦੇਰ ਤੱਕ ਆਪਾਂ ਮੇਲੇ ਤੇ ਪਹੁੰਚ ਜਾਣਾ, ਤੇ ਤੁਸੀਂ ਬਣੇ ਰਹੋ ਬਸ ਲਾਸਟ ਤੱਕ। ਤੁਹਾਨੂੰ ਮੇਲਾ ਅੱਜ ਦਿਨ ਦਾ ਵਿਖਾਵਾਂਗੇ ਪੂਰਾ ਘੈਂਟ, ਕੇ ਨਿੱਕੇ ਕਲਿੱਪ ਲੈ ਕੇ ਤੁਹਾਨੂੰ ਸਾਰਾ ਮੇਲਾ ਵਿਖਾਵਾਂਗੇ। ਕਿਉਂਕਿ ਮੇਲਾ ਸਟਾਰਟ ਹੋ ਜਾਂਦਾ, ਬਸ ਇੱਥੋਂ ਮੇਲਾ ਸਟਾਰਟ ਹੀ ਸਟਾਰਟ ਆ ਤੇ ਲਾ ਲਓ ਹਿਸਾਬ। ਜਲੇਬੀਆਂ ਲੱਗੀਆਂ। ਲਓ ਜੀ, ਕੱਲ ਇੱਥੇ ਲੱਗੀ ਚਾਰ ਸਾਹਿਬਜ਼ਾਦੇ ਫਿਲਮ, ਠੀਕ ਆ ਜੀ। ਆਓ ਪੋ ਤੇ ਬੋਰਡ ਜੇ ਤੇ, ਠੀਕ ਆ ਜੀ।
ਮੇਲੇ ਤੇ ਕੋਲਡ ਡਰਿੰਕਸ ਵੀ ਲੱਗੀਆਂ ਨੇ। ਤੁਹਾਨੂੰ ਪਤਾ ਜਿੱਥੇ ਕੋਲਡ ਡਰਿੰਕਸ ਲੱਗੀ ਹੋਵੇ ਉੱਥੇ ਤੇ ਭੀੜ ਆਪੇ ਪੈਣੀ ਹੀ ਪੈਣੀ ਹੈ। ਤੇ ਪਿੱਛੇ ਭੀੜ ਜਿਆ ਕਰੋ ਤੁਸੀਂ ਕੋਲਡ ਡਰਿੰਕਸ ਵਾਲੇ। ਆਹ ਝੂਟੇ ਸੀਗੇ, ਕੱਲ ਰਾਤੀ ਆਪਾਂ ਲੈਣ ਲੱਗੇ ਪਰ ਇਹਨਾਂ ਨੇ ਬੰਦ ਕਰਤੇ ਸੀਗੇ। ਛੇਤੀ ਬੰਦ ਕਰਤੇ, ਪਤਾ ਨਹੀਂ ਕਿਉਂ, ਕਾਰਨ ਕੀ ਇਹਦਾ। ਤੇ ਹੁਣ ਦੇਖਾਂਗੇ ਆਪਾਂ, ਸ਼ਾਇਦ ਜੇ ਆਪਾਂ ਉੱਥੋਂ ਮੁੜ ਕੇ ਵਾਪਸ ਟਾਈਮ ਸਿਰ ਆ ਗਏ ਤਾਂ ਫਿਰ ਆਪਾਂ ਜ਼ਰੂਰ ਲਵਾਂਗੇ। ਬਾਕੀ ਤੇ ਮੇਲਾ ਇੰਜੋਏ ਕਰੋ ਪਹਿਲਾਂ, ਮੇਲਾ ਇੰਜੋਏ ਬਸ ਕਰਦੇ ਰਹੋ ਤੁਸੀਂ। ਹਲੋ, ਇਹ ਨਿੱਕੇ ਨਿੱਕੇ ਮੋਟੇ ਨਿੱਕੇ ਵੀ ਚੱਲਣ ਦੇ ਹੈਗੇ ਸਾਰੇ ਝੂਟੇ, ਤੇ ਹੁਣ ਵੱਡੇ ਚੱਲਣ ਦੇ, ਤੇ ਆਪਾਂ ਫਿਰ ਜ਼ਰੂਰ ਲਵਾਂਗੇ।
ਇਹਨਾਂ ਦੇ ਸਰਦਾਰ ਕੋਟ ਗੁਰੂ ਸਾਹਿਬ ਜੀ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਕਰੋ ਜੀ ਪੰਡਾਲਾਂ ਦੇ ਦਰਸ਼ਨ।
ਬਾਬਾ ਮੋਹਨ ਸਿੰਘ ਜੀ, ਇਹਨਾਂ ਦੇ ਪ੍ਰਤੀ ਮੇਰੇ ਦੇ ਅਰਦਾਸ ਕਰਦੇ ਉਹਨਾਂ ਅਰਦਾਸ ਕਰਦੇ ਹਾਂ, ਸਤਿਗੁਰੂ ਉਹਨਾਂ ਨੂੰ ਤੰਦਰੁਸਤੀ ਦੀ ਅਰਦਾਸ ਬਖਸ਼ਿਸ਼ ਕਰਨ। ਉਹਨਾਂ ਦਾ ਸਿਹਤ ਦੇ ਵਿੱਚ ਭਾਈ ਮੇਜਰ ਸਿੰਘ ਜੀ, ਉਹਨਾਂ ਦਾ ਭਾਈ ਤਰਨਪਾਲ ਸਿੰਘ ਜੀ, ਉਹਨਾਂ ਦਾ ਤੇ ਮੇਰੇ।
ਸਾਡੇ ਸਾਡੇ ਜਵਾਕਾਂ ਦੇ ਕੰਮ ਵੇਖ ਲਓ, ਪੱਗਾਂ ਬੰਨੀਆਂ ਤੇ ਮਿੱਕੀ ਮਾਊਸ ਤੇ ਚੜ ਗਏ। ਹੱਥ ਕਰਾਉਣਗੇ ਪੂਰੀ ਬੰਦੇ ਆ, ਛਾਲਾਂ ਨਹੀਂ ਮਾਰਦੇ ਹੁੰਦੇ। ਵਾਹਵਾ ਚਿਰ ਦੇ ਮਿੱਕੀ ਮਾਊਸ ਚ ਵੜੇ, ਅਜੇ ਤੱਕ ਤੇ ਪੱਗ ਦਾ ਬਚਾ ਹੀ ਇਹਨਾਂ ਦਾ। ਆਹ ਇਹ ਵੀ ਆ ਗਿਆ ਥੱਲੇ ਆਪਣਾ ਨਿੱਕਾ, ਤੇ ਇੱਕ ਮੈਂ ਆਹ ਲੈ ਲੈ, ਤੇ ਜਿਹੜਾ ਏਕਮ ਆ ਉਹ ਇਹਦੇ ਉੱਤੇ ਆ। ਅਜੇ ਤੱਕ ਤੇ ਪੱਗਾਂ ਦਾ ਇਹਨਾਂ ਦਾ ਬਚਾ ਹੀ ਆ, ਹੁਣ ਗਾਂਹ ਦਾ ਪਤਾ ਨਹੀਂ ਬਚਾ ਰਹਿੰਦਾ ਕਿ ਨਹੀਂ ਰਹਿੰਦਾ। ਮੈਂ ਦੋਨੇ ਮਿੱਕੀ ਮਾਊਸ ਤੋਂ ਉਤਰੇ ਗਏ ਤੇ ਜੰਪਿੰਗ ਤੇ ਚੜ ਗਏ। ਉਹਨਾਂ ਨੂੰ ਕੰਮ ਹੀ ਕੋਈ ਨਹੀਂ, ਕਦੇ ਝੂਟੇ ਖਿਡੌਣੇ ਝੂਟੇ ਖਿਡੌਣੇ, ਕੋਈ ਨਾ ਕੋਈ ਕਰਦੇ ਰਹਿੰਦੇ ਆ। ਆਵੇ।
ਤੁਸੀਂ ਵੇਖੋ ਮੇਲਾ ਭਰਿਆ ਕਿੰਨਾ ਆ। ਹੁਣ ਦਿਨ ਦੇ ਟਾਈਮ ਆ, ਸਿਰਫ ਅੱਜ ਦਾ ਦਿਨ ਹੀ ਮੇਲਾ, ਇਸ ਤੋਂ ਬਾਅਦ ਇਹ ਮੇਲਾ ਖਤਮ ਹੋ ਜਾਣਾ। ਪੂਰਾ ਦੂਰ ਤੱਕ ਤੁਹਾਨੂੰ ਭੀੜ ਹੀ ਭੀੜ ਨਜ਼ਰ ਆਊਗੀ। ਇਹ ਵੱਖਰੀ ਬਣਾਈ ਹੈ ਪੈਲੀਆਂ 'ਚ ਮਾਰਕੀਟ ਆ ਜਿਹੜੀ ਮੇਲੇ ਲਈ, ਤੇ ਪਰੇ ਨੂੰ ਵੀ ਨਿਕਲੀ ਆ, ਇਧਰੋਂ ਵੀ ਨਿਕਲੀ ਆ। ਤੇ ਜਿਹੜੇ ਰੋਡ ਆ, ਰੋਡ ਤੇ ਥੋੜਾ ਜਿਹਾ ਸਾਫ਼ ਕੀਤਾ ਹੋਇਆ ਇਹਨਾਂ ਨੇ, ਰੋਡ ਤੇ ਨਹੀਂ ਇੰਨਾ ਭੀੜ ਭੜੱਕਾ ਹੈਗਾ। ਇੱਥੇ ਫ੍ਰੀ ਪੱਗਾਂ ਵੀ ਬੰਨਣ ਦੇ ਕੈਂਪ ਲਾਇਆ ਹੋਇਆ ਇਹਨਾਂ ਨੇ, ਫ੍ਰੀ ਬੰਦੇ ਪੱਗਾਂ ਇੱਥੇ ਮੁੰਡੇ। ਵਧੀਆ ਗੱਲ ਹੈ। ਹੁਣ ਤੇ ਘਰ ਜਾਂਦਾ ਵੈਸੇ ਟਾਈਮ ਹੋ ਗਿਆ, ਪਰ ਕੀ ਕਰੀਏ, ਹੁਣ ਟਾਈਮ ਜਿਹਾ ਨਹੀਂ ਲੱਗਣਾ ਨਜ਼ਰ ਆਉਂਦਾ। ਬਾਕੀ ਭਾਈ ਹੁਣ ਨੂੰ ਕਹਿੰਦੇ ਆ ਵੀ ਘਰ ਛੱਡ ਆਉਣਾ, ਕਿਉਂਕਿ ਆਪਾਂ ਲੇਟ ਬਹੁਤ ਹੋ ਜਾਣਾ, ਫਿਰ ਬਟਾਲੇ ਛੇਤੀ ਪਹੁੰਚਿਆ ਨੀ ਜਾਣਾ। ਤੇ ਭਾਜੀ ਹੋਣੀ ਸ਼ਾਇਦ ਪਿੱਛੇ ਰਹਿ ਗਏ ਆ। ਕਿੱਥੇ ਰਹਿ ਗਏ ਭਾਜੀ ਹੋਣੀ? ਉਹ ਭਾਜੀ ਹੋਣੀ ਖੜੇ। ਹੁਣ ਆਹ ਵਾਲਾ ਪੁੱਲ ਲੰਘਣ ਲੱਗੇ ਆਪਾਂ। ਲਓ ਜੀ, ਪੁੱਲ ਵੇਖ ਲਓ, ਖਤਰੇ ਵਾਲਾ ਹੀ ਆ, ਟੁੱਟਣ ਵਾਲਾ ਹੀ ਆ ਪੁੱਲ, ਬਸ ਥੋੜਾ ਸਮਾਂ ਹੀ। ਅੰਦਰ ਆ ਜੇ, ਇੱਧਰ ਆ ਜੇ, ਤਾਂ ਬਰੀਕ ਜੀ ਗਲੀ ਥਾਣੀ ਜਾਂਦੇ ਆਪਾਂ। ਚੱਲ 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 ਚੱਲ। ਜੀ ਆਪਾਂ ਪਹੁੰਚ ਚੁੱਕੇ ਹਾਂ ਹੁਣ ਘਰ। ਤੇ ਇਹ ਸੀਗਾ ਇੱਕ ਨਿੱਕੇ ਜਿਹੇ ਮੇਲੇ ਦਾ ਵਲੋਗ। ਇਹ ਸੀਗਾ ਭਾਈ ਸ਼ਾਲੋ ਜੀ ਦਾ, ਭਾਈ ਸ਼ਾਲੋ ਜੀ ਦਾ ਮੇਲਾ ਮਨਾਉਂਦੇ ਆ ਇੱਥੇ ਪਿੰਡ ਵਿੱਚ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਘਰ ਤੇ ਮੈਂ ਕਰਦਾ ਹੁਣ ਵਲੋਗ ਦੀ ਐਂਡਿੰਗ। ਠੀਕ ਹੈ ਜੀ, ਜੇ ਵਲੋਗ ਵਧੀਆ ਲੱਗੇ ਤਾਂ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ, ਨੈਕਸਟ ਵਲੋਗ 'ਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ।